ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੁੱਦਾ ਵਾ, ਜਿਹੜਾ ਅੱਜ ਭਗਵੰਤ ਮਾਨ ਨੇ ਜਿਹੜਾ ਅੱਜ ਕੰਮ ਕੀਤਾ ਵਾ ਕਿ ਜਿਹੜੀ ਕੱਲ ਤੋਂ Khalsa march, Khalsa chatana march ਨਿਕਲ ਰਹੀ ਸੀ, ਜਿਹੜੀ ਕੱਲ ਨੂੰ ਨਿਕਲ ਕੇ ਤੇ ਗਿਆਰਾਂ ਤਰੀਕ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚਣੀ ਸੀ, ਉਹਦੇ ਵਿੱਚ ਅੱਜ ਪਹੁੰਚ ਰਹੇ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ, ਉਹਨਾਂ ਦੇ ਚਾਚਾ ਜੀ, ਹੋਰ ਵੀ ਸੰਗਤ ਬਹੁਤ ਪਹੁੰਚ ਰਹੀ ਸੀ। ਉਹਨਾਂ ਨੂੰ ਅੱਜ ਫੜ ਕੇ ਭਗਵੰਤ ਮਾਨ ਦੀ ਸਰਕਾਰ ਨੇ ਅੱਜ ਫੜ ਕੇ ਜੇਲ੍ਹ ਦੇ ਵਿੱਚ ਦੇਤਾ। ਉਹਨੇ ਸਾਬਤ ਕਰਤਾ ਵੀ ਮੈਂ ਸਿੱਖ ਵਿਰੋਧੀ ਹਾਂ। ਤੇ ਦੂਜੀ ਗੱਲ ਇਹ ਆ ਵੀ ਉਹਨੇ ਇਹ ਗੱਲ ਕੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਜਿੱਦਾਂ ਮਤਲਬ ਕਿ ਭਗਵੰਤ ਆਪਣਾ ਬੇਅੰਤਾ ਬੁੱਚੜ ਸੀ, ਉਹ ਨਾ ਨੰਬਰ ਲੈ ਜੇ ਕਿਤੇ, ਕੌਮ ਨਾਲ ਗਦਾਰੀ ਕਰਨਾ। ਜਿੱਦਾਂ ਉਹਨੇ ਨੰਬਰ ਲਿਆ ਸੀ, ਇਹ ਸੋਚਦਾ ਵੀ ਮੈਂ ਉਹਦੇ ਨਾਲੋਂ ਵੀ ਅੱਗੇ ਨੰਬਰ ਨਿਕਲ ਨੰਬਰ ਦੇ ਵਿੱਚ ਨਿਕਲ ਜਾ ਸਿੱਖ ਕੌਮ ਨਾਲ ਗਦਾਰੀ ਕਰਨ ਦਾ। ਤੇ ਇਹਨੇ ਉਹ ਕੰਮ ਕੀਤਾ, ਇੰਨਾ ਮਾਨ ਸਨਮਾਨ ਸਿੱਖ ਕੌਮ ਨੇ ਇਹਨੂੰ, ਪੰਜਾਬ ਦੇ ਲੋਕਾਂ ਨੇ ਬਖਸ਼ਿਆ, ਤੇ ਇਹਨੇ ਉਹਦਾ ਸਿਰਾ ਜਿਹੜਾ ਦਿੱਤਾ ਵਾ ਕਿ ਸਿੱਖਾਂ ਨੂੰ ਫੜ ਕੇ ਕੋ ਡਿਬਰੂਗੜ੍ਹ ਭੇਜਤੇ। ਤੇ ਜਿਹੜੇ ਅੱਜ Khalsa chatana march ਜਿਹੜਾ ਅਕਾਲ ਤਖਤ ਜਥੇਦਾਰ ਵੱਲੋਂ ਜਿਹੜਾ ਹੁਕਮ ਸੀ, ਉੱਥੇ ਜਾ ਰਹੇ ਸੀ, ਤੇ ਉਹਨਾਂ ਨੂੰ ਰੋਕ ਕੇ ਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਦੇ ਦਿੱਤਾ। ਤੇ ਜਿਹੜੇ ਇਹਦੇ ਨਾਲ ਅਸੀਂ ਬਾਨਵੇਂ ਐਮਐਲਏ ਸਾਰੇ ਪੰਜਾਬ ਨੇ ਚੁਣ ਕੇ ਭੇਜੇ ਆ, ਉਹਨਾਂ ਬਾਨਵਿਆਂ ਦੇ ਵਿੱਚੋਂ ਇੱਕ ਵੀ ਐਮਐਲਏ ਨਹੀਂ ਬੋਲਿਆ ਕਿ ਇਹ ਸਿੱਖਾਂ ਦੇ ਵਿਰੋਧੀ ਆ, ਵੀ ਤੂੰ ਪੰਜਾਬ ਦਾ, ਤੂੰ ਸਿੱਖ ਹੋ ਕੇ, ਸਿੱਖ ਚਿਹਰਾ ਹੋ ਕੇ ਇਹ ਕੰਮ, ਇਹ ਗਦਾਰੀ ਪੰਜਾਬ ਨਾਲ ਨਾ ਕਰ। ਲਾਗੇ ਵੋਟਾਂ ਆ ਰਹੀਆਂ ਵਾ, ਤੈਨੂੰ ਸਿੱਖ ਜਿਹੜੇ ਆ, ਸਾਡੇ ਪੰਜਾਬ ਦੇ ਲੋਕ ਆ, ਉਹ ਤੈਨੂੰ ਦੱਸ ਦੇਣਗੇ ਕਿ ਸਿੱਖਾਂ ਨਾਲ ਗਦਾਰੀ ਕਿੱਦਾਂ ਕਰੀਦੀ ਆ। ਇਹਨੂੰ ਮਾਸਾ ਵੀ ਸ਼ਰਮ ਨਹੀਂ, ਨਾ ਇਹਨੂੰ ਇਸ ਗੱਲ ਦਾ ਪਤਾ ਹੀ ਆ। ਮੈਨੂੰ ਜਾਪਦਾ ਵਾ ਵੀ ਇਹ ਚੇਤਨਾ, Khalsa chatana march ਕੀ ਹੁੰਦਾ ਵਾ, ਕੌਣ ਕੱਢਦਾ, ਕਿੱਥੇ ਆ। ਇਹ ਐਡਾ ਮਤਲਬ ਕਿ ਗਿਰਕਿਆ ਬੰਦਾ ਵਾ, ਇਹਨੇ ਪੰਜਾਬ ਨਾਲ ਬਹੁਤ ਜ਼ਿਆਦਾ ਗਦਾਰੀ ਕੀਤੀ ਆ। ਤੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਉਣ ਵਾਲੀਆਂ ਵੋਟਾਂ ਦੇ ਵਿੱਚ ਇਹਨਾਂ ਨੂੰ ਕਾਲੇ ਝੰਡੇ ਦਿਖਾਓ, ਤੇ ਇਹਨਾਂ ਦੇ ਜਿਹੜੇ ਬਾਨਵੇਂ ਐਮਐਲਏ ਆ, ਜਿਹੜੇ ਇੱਕ ਵੀ ਨਹੀਂ ਬੋਲਿਆ ਸਿੱਖਾਂ ਦੇ ਹੱਕ ਵਿੱਚ, ਉਹਨਾਂ ਨੂੰ ਸ਼ੀਸ਼ਾ ਦਿਖਾਓ ਤੇ ਕਾਲੀਆਂ ਝੰਡੀਆਂ ਦਿਖਾਓ, ਤੇ ਉਹਨਾਂ ਨੂੰ ਘਰਾਂ 'ਚੋਂ, ਪਿੰਡਾਂ 'ਚੋਂ ਵੰਡ ਤੋਂ ਬਚਾਓ। ਉਹਨਾਂ ਨੂੰ ਬਿਲਕੁਲ ਵੀ ਵੋਟਾਂ ਨਾ ਪਾਓ, ਤੇ ਨਾਲ ਸੈਂਟਰ ਦੇ ਰਲ ਕੇ ਨਾ ਹੀ ਬੀਜੇਪੀ ਨੂੰ ਵੋਟਾਂ ਪਾਓ, ਇਹਨਾਂ ਦੋਵਾਂ ਨੂੰ ਪਿੰਡਾਂ 'ਚ ਨਾ ਵੰਡ ਦਿਓ। ਸਾਡੀ ਇਹੋ ਹੀ ਸਿੱਖ ਕੌਮ ਨੂੰ ਬੇਨਤੀ ਆ, ਭਰਾਓ ਸਾਡਾ ਸਾਥ ਦਿਓ, ਸਿੱਖ ਕੌਮ ਦਾ ਸਾਥ ਦਿਓ। ਤੁਹਾਡੀ ਗਾਂਹ ਕੋਈ ਗੱਲ ਕਰਨ ਵਾਲਾ ਉੱਠੇ ਭਾਈ ਅੰਮ੍ਰਿਤਪਾਲ ਸਿੰਘ ਵਰਗਾ, ਨਹੀਂ ਤੇ ਕੋਈ ਨਹੀਂ ਉੱਠੂਗਾ। ਸਾਡੀ ਉਹੀ ਬੇਨਤੀ ਆ, ਇਹਨੂੰ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।